ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਣੇ ਇੱਥੇ ਪਹਿਲਾਂ ਖਾਸੇ ਦਿਨ ਪਹਿਲਾਂ ਜੀਰੀ ਲਾਈ ਸੀਗੀ, ਮਾਨਸਾ ਸ਼ਹਿਰ, ਪਿੰਡ ਆਪਣਾ ਮਾਨਸਾ। ਤੇ ਜੀਰੀ ਨਾ ਗਰਮੀ ਦੇ ਕਾਰਨ ਥੋੜ੍ਹਾ ਜਿਹਾ ਡਾਲ ਮੱਚ ਗਏ, ਉਹਦੇ ਵਿੱਚੋਂ ਦਿਖਾਉਣੇ ਆ ਤੁਹਾਨੂੰ। ਪਹਿਲਾਂ ਤਾਂ ਮਿਲੋ ਇੱਧਰ ਸ਼ਿਵ ਕੁਮਾਰ ਜੀ ਨੂੰ। ਠੀਕ ਹੋ ਜੀ ਸ਼ਰਮਾ ਜੀ? ਤੇ ਉੱਧਰ ਹੈਗਾ ਵਿੱਕੀ, ਡਾਲ ਲਾਈ ਜਾਂਦਾ, ਤੇ ਇੱਕ ਬਾਈ ਇੱਧਰ ਡਾਲ ਲਾਈ ਜਾਂਦਾ। ਇਹ ਜੀਰੀ ਨਾ ਲੱਗੀ ਨੂੰ ਹੋ ਗਏ 10 ਦਿਨ ਹਨਾ, 10-12 ਦਿਨ ਹੋ ਗਏ। ਤੇ ਥੋੜ੍ਹਾ ਜਿਹਾ ਗਰਮੀ ਦਾ ਮੌਸਮ ਜ਼ਿਆਦਾ ਸੀਗਾ। ਕਣੀਆਂ ਪਈਆਂ ਤਾਂ ਸੀਗੀਆਂ ਪਰਸੋਂ ਵੀਰਵਾਰ ਨੂੰ, ਤੇ ਉਹ ਥੋੜ੍ਹੀਆਂ ਹੀ ਪਈਆਂ ਸੀ। ਉਦੋਂ ਬਾਅਦ ਫਿਰ ਉਵੇਂ ਗਰਮੀ ਦਾ ਮਾਹੌਲ ਹੋ ਗਿਆ ਤੇ ਇਹ ਡਾਲ ਵਿੱਚੋਂ ਮੱਚ ਗਏ। ਇਹ ਬਾਈ ਇੱਕ ਤਾਂ ਆਹ ਸੀ ਬਾਈ, ਇੱਕ ਆਹ ਸੀ ਬਾਈ। ਠੀਕ ਹੋ ਬਾਈ?
ਹਾਂਜੀ।
ਤੇ ਇਹ ਡਾਲ ਲਾਈ ਜਾਂਦੇ ਨੇ ਜਿਹੜੇ ਇਹ ਵਿੱਚੋਂ ਮੱਚੇ ਨੇ। ਤੇ ਇਹਨਾਂ ਨੇ ਪਹਿਲਾਂ ਵੀ ਖਾਸੇ ਦਿਨ ਪਹਿਲਾਂ ਵੀ ਉਧਰ ਪਰਲੇ ਮੱਥਿਆਂ ਤੇ ਵੀ ਲਾਏ ਸੀ ਬਾਈ ਹਨਾ?
ਬਾਈ ਇਹਦੇ ਵਿੱਚ ਹੀ ਲਾਏ ਸੀ।
ਇਸੇ 'ਚ ਹੀ ਲਾਏ ਸੀ?
ਇਸੇ 'ਚ ਹੀ, ਫਿਰ ਮੱਚ ਗਏ ਬਾਈ, ਗਰਮੀ ਬਾਹਲੀ ਪੈਂਦੀ ਆ।
ਹਾਂ, ਠੀਕ ਹੈ।
ਕੀ ਕਰੂਗਾ ਕੋਈ? ਦੂਜੀ ਵਾਰ ਲਾ ਰਿਹਾ ਬਾਈ।
ਅੱਛਾ।
ਹੋਰ ਲਾਉਣੀ ਪੈਣ ਕਹਿ ਦਿੰਦੇ ਆ ਵੀ ਝੋਨੇ ਦੇ ਵਿੱਚ ਬਚਣ ਨੂੰ ਪੈਸੇ ਹੈਗੇ ਆ, ਕਿਹੜੀ ਬਚਤ ਆ ਭਰਾਵਾ?
ਹਾਂ।
ਹੁਣ ਦੋ ਵਾਰੀ ਹੋ ਗਈ।
ਠੀਕ ਹੈ। ਆ ਪਹਿਲਾਂ ਤਾਂ ਲਵਾਈ ਲੱਗ ਗਈ, ਫੇਰ ਤੁਸੀਂ ਡਾਲ ਲਾ ਤੇ ਹੁਣ ਫੇਰ ਡਾਲ ਲਾਉਣੇ ਹੋ।
ਤੀਜੀ ਵਾਰ ਹੋ ਗਿਆ ਬਾਈ।
ਤੀਜੀ ਵਾਰੀ ਲੱਗੀ ਜਾਂਦੀ ਹੈ। ਹਾਂ।
ਤੀਜੀ ਵਾਰ ਲੱਗੀ ਜਾਂਦੀ ਆ। ਆਹ ਦੇਖੋ ਡੱਬ ਪੈ ਰਹੇ ਕਿੱਡੇ ਕਿੱਡੇ।
ਹਾਂ, ਵੀ ਮਿਹਨਤ ਬਹੁਤ ਹੈ।
ਮਿਹਨਤ ਬਹੁਤ
ਤੇ ਜਦੋਂ ਕੋਈ ਬਚੂਗਾ ਉਦੋਂ ਨੂੰ ਤਾਂ ਖਰਚੇ ਇੰਨੇ ਹੋ ਜਾਂਦੇ ਨੇ। ਹਾਂ।
ਤੂੰ ਮੰਨ ਕੇ ਚੱਲ ਬਈ 500 ਰੁਪਇਆ ਦਿਹਾੜੀ ਆ ਬੰਦਿਆਂ ਦੀ।
ਹਾਂ।
ਹੈਂ?
ਠੀਕ ਹੈ।
ਦੋ ਵਾਰੀ ਹੋ ਗਿਆ ਕੰਮ, ਹੁਣ ਤੂੰ ਐ 3-4 ਸਾਲਾਂ ਚ ਲਾਉਣਗੇ ਮੁੰਡੇ।
ਹਾਂ।
ਡੱਬ ਜਿਹਾ ਕੱਢਣਗੇ।
ਠੀਕ ਹੈ। ਤੇ ਚਲੋ ਜਦੋਂ ਸਰਦਾ ਨਹੀਂ ਭਾਈ ਫਿਰ ਹਨਾ, ਦੁਬਾਰੇ ਲੱਗ ਰਹੀ ਆ, ਗੱਲ ਪੱਕੀ ਹੈ। ਦੁਬਾਰੇ ਵਾਲਾ ਉਨਾ ਖਰਚਾ ਹੀ ਆ ਜਾਊਗਾ ਹਨਾ।
ਹਾਂ ਬਾਈ।
ਹਾਂ, ਇੱਕ ਵਾਰੀ ਪਹਿਲਾਂ ਲਵਾਈ ਹੋ ਗਈ, ਹਾਂ, ਤੀਜੀ ਵਾਰੀ ਲਵਾਈ ਹੋ ਜਾਂਦੀ ਹੈ ਤੇ ਭਾਈ ਫਿਰ ਖਰਚੇ ਇੰਨੇ ਪੈ ਜਾਂਦੇ ਨੇ ਫਸਲਾਂ ਤੇ।
ਇੱਕ ਭਈਏ ਬਿਰਲੀ ਬਾਹਲੀ ਲਾਉਂਦੇ ਆ।
ਤੇ ਭਈਏ ਨੇ ਕਹਿੰਦਾ ਮੁੰਡਾ, ਕਹਿੰਦਾ ਬਿਰਲੀ ਬਾਹਲੀ ਲਾਉਂਦੇ ਆ।
ਅੱਛਾ, ਥੋੜ੍ਹਾ ਜਿਹਾ ਉਹਨਾਂ ਨੂੰ ਕਹੋ ਫਿਰ ਵੀ ਥੋੜ੍ਹੀ ਸੰਘਣੀ ਕਰਿਆ ਕਰੋ ਇਹਨੂੰ।
ਬਥੇਰਾ ਕਹਿੰਦੇ ਆ, ਸੱਦਰੇ ਕਰਦੇ ਨਹੀਂ।
ਆਪਣੇ ਪੰਜਾਬੀ ਲੋਕ ਹੈ ਥੋੜ੍ਹੀ ਬਿਰਲੀ ਵਾਲਾ ਲਾ ਦਿੰਦੇ ਆ, ਸੰਘਣੀ ਸੰਘਣੀ।
ਹਾਂ।
ਪੰਜਾਬੀ ਬਾਹਲੀ ਸੰਘਣੀ ਲਾਉਂਦੇ ਆ।
ਉਹ ਸੰਘਣੀ ਲਾ ਦਿੰਦੇ ਆ ਹਨਾ।
ਹਾਂ, ਪਰ ਆਪਾਂ ਰੇਟ ਤਾਂ ਚੱਲੀ ਜਾਂਦੇ ਪੰਜਾਬੀਆਂ ਦੇ।
ਹਾਂ।
ਉਹਨਾਂ ਦੇ ਫਿਰ ਦੂਰੀ ਵਾਰ ਲਾਉਣ ਦੀ ਲੋੜ ਵੀ ਨਹੀਂ।
ਲਾਉਣ ਦੀ ਲੋੜ ਵੀ ਨਹੀਂ, ਹਾਂ, ਇਹ ਤਾਂ ਠੀਕ ਹੈ।
ਉਹ ਪੰਜਾਬੀ ਦੂਰੀ ਵਾਰ ਲਾ ਦਿੰਦੇ, ਡਾਲ ਭਰ ਦਿੰਦੇ, ਭਈਏ ਤਾਂ ਲਾਉਂਦੇ ਹੀ ਨਹੀਂ।
ਹਾਂ, ਇਹ ਦੁਬਾਰੇ
ਡਾਲ ਵੀ ਭਰ ਦਿੰਦੇ ਨਾ ਬਾਅਦ ਚ, ਜੇ ਭਾਵੇਂ ਮੰਨ ਕੇ ਚਲੋ ਲਾਤੀ ਜੀਰੀ, ਉਹਨਾਂ ਨੂੰ ਕਹਦੇ ਵੀ ਹਾਂ ਵੀ ਡਾਲ ਮੱਚ ਗਏ ਬਾਈ, ਉਹ ਦੂਰੀ ਵਾਰ ਵੀ ਭਰ ਦਿੰਦੇ ਆ।
ਭਰ ਦਿੰਦੇ ਆ।
ਉਹ ਪੈਸੇ ਤਾਂ ਜ਼ਰੂਰ ਲੈਂਦੇ ਆ ਵੱਧ, ਪਰ ਡਾਲ ਦੂਰੀ ਵਾਰ ਭਰ ਦਿੰਦੇ ਆ।
ਇਹ ਦੁਬਾਰੇ ਨਹੀਂ ਭਰਦੇ, ਬਸ ਕੇਰਾਂ ਕੇਰਾਂ ਵਾਲੇ ਹੀ ਨੇ।
ਕੇਰਾਂ ਲਾ ਦਿੰਦਾ, ਜੂੜ ਵੱਢਿਆ, ਸਿਰ ਤੇ ਹੱਥ ਧਰਨ ਵਾਲਾ ਕੰਮ ਆ ਬਾਈ।
ਸਰਦਾਰ ਜੀ ਚਲੇ ਹਮ ਤੁਮ।
ਫਿਰ ਹੁਣ ਮੌਸਮ ਨੇ ਭਾਈ।
ਕਿੱਥੇ ਤਾਂ ਆਹ ਜੀਰੀ ਦੇਖੋ ਲੱਗੀ ਹੋਈ ਹੈ, ਹੁਣ ਆਪਣੇ ਪੰਜਾਬੀਆਂ ਦੀ ਲੱਗੀ ਆ ਮੰਨ ਲਓ।
ਹਾਂ, ਪੂਰੀ ਸੰਘਣੀ ਲਾਤੀ।
ਉਹ ਗਾਹਾਂ ਜਾ ਕੇ ਦਿਖਾ ਦਿਓ, ਉਹ ਭਈਆਂ ਦੀ ਲੱਗੀ ਹੋਈ ਆ ਪਰਾਂ ਵਾਲੇ ਪਾਸੇ।
ਹਾਂ।
ਆ ਵੀਰੇ, ਆ ਡੱਬ ਪਿਆ ਇੱਥੇ ਗੁੱਟੀ ਪਈ ਆ ਭਰਾ।
ਹਾਂ।
ਦੇਖ ਲਾ ਭਈਆਂ ਵਾਲੀ ਦਵਾਈ। ਖੁੰਡੀ ਚ ਨਾ ਦਿਖਾਈ, ਖੁੰਡੀ ਵਾਲੀ ਪਾਂ ਪੰਜਾਬੀ ਦੇ।
ਆਹ ਤਾਂ ਤੁਸੀਂ ਲਾਈ ਆ, ਹਾਂ, ਹੁਣ ਬਾਅਦ ਚ ਲਾਈ ਆ ਤਾਂ। ਵੀ ਕੁਝ ਮੌਸਮ ਵੀ ਹੈ ਹੀ ਨਹੀਂ ਸੀ ਇੰਨਾ ਹਜੇ, ਥੋੜ੍ਹਾ ਜਿਹਾ ਮੀਂਹ ਆਪਣੇ ਲੇਟ ਹੀ ਪੈਂਦਾ। ਮੀਂਹ ਪਏ ਤੋਂ ਮਾੜਾ ਜਿਹਾ ਮੌਸਮ ਇਹਦੇ ਵਾਲਾ ਹੋਊਗਾ, ਫੇਰ ਛੇਤੀ ਚੱਲਣ ਲੱਗੂ ਉਹੀ, ਹਨਾ।
ਇੱਥੇ ਵਿੱਚ ਹੀ ਦੱਬ ਦੇਣਾ, ਬਾਹਰ ਕਾਹਨੂੰ ਕੱਢਣਾ, ਉੱਥੇ ਪੈਰਾਂ 'ਚ ਫੇਰ ਵੱਜੀ ਜਾਊ। ਨਾ, ਉਰੇ ਸਿੱਟ ਲੈ ਕਈ ਵਾਰੀ ਮਿੱਟੀ ਮੁੱਟੀ ਇੱਥੇ ਸਿੱਟ ਲੈ। ਨਾ, ਸੰਨ ਚ ਮਾਰੇ ਇਹਦੇ ਪਰਲੇ ਪਾਸੇ।
ਹੁਣ ਇਹਦੇ ਨਾਲ ਵਗ ਜੂ, ਧੱਕਿਆ ਜਾਊ ਆ ਬੱਲੀ ਨਾਲ।
ਧੱਕਾਂਗੇ ਸਾਰੇ ਚੱਲ ਗਈ। ਚੱਲ ਬਸ। ਹਾਂ, ਤਾਂ ਟੁੱਟ ਜੂ, ਸੇਰ ਪਾਣੀ ਖੜਦਾ ਹੁੰਦਾ ਇਹਦੇ 'ਚ।
ਸੈਟਿੰਗ ਹੈ ਹੁਣ ਇਹਦੀ।
ਲੈ ਪਾਓ ਹੱਥ ਥੋੜੇ ਨੂੰ।
ਪੈਪ ਖੜਾ ਕੇ ਮਾੜਾ ਨੀਵੇਂ ਕਰ ਲੋ ਹਲ, ਹਲ ਨੀਵੇਂ ਕਰੋ। ਚੱਲ ਹੁਣ ਪਰਾਂ ਹੋ ਜਾਓ।
ਉਹਦਾ ਨੰਬਰ ਤਾਂ ਨਹੀਂ ਯਾਰ।
ਮੂਹਰੇ ਕੁਛ ਲਾ ਲਓ, ਖੜਾ ਲਾ, ਖੜਾ ਲਾ।
ਫੁੱਟਾ ਤਾਂ ਨਹੀਂ?
ਨਾ, ਫੁੱਟੇ ਨਹੀਂ।
ਫੁੱਟਦੇ ਥੋੜੀ ਹੁੰਦੇ ਨੇ ਇਹ।
ਮੁੜਕਾ ਹੋ ਆਈ ਜਾਂਦਾ ਬਾਹਲਾ, ਹੋਰ ਹੀ ਗੁੰਮ ਜਾ ਹਨਾ, ਭਾਵੇਂ ਹਵਾ ਚੱਲੀ ਜਾਵੇ। ਇਧਰਲੇ ਪਾਸੇ ਫੜ ਜੀਤੀ।
ਚੱਲ ਚੱਲ ਕਰ, ਹਲ ਗਾਹਾਂ ਕਰ।
ਤੇਰੇ ਪੈਰ ਤੇ ਨਾ ਆ ਜਾਣ।
ਬਾਹਲੇ ਹਲ ਨਾ ਚੱਕਿਆ ਕਰ।
ਆਪੇ ਹੀ ਵਗ ਜਾਂਦੇ ਆ ਤਾਂ।
ਨਿਗਾਹ ਰੱਖੀ ਇੱਥੇ, ਤੇਰੇ ਕੋਲੇ ਬਾਹਲਾ ਤੋਂ ਆ ਜਾਂਦੇ।
ਹਾਂ,
ਖੜ ਜਾ।
ਆ ਟੰਬਾ ਆ ਹੱਥ ਹਾਂ।
ਆ ਵਿੱਚ ਨਾ ਕੱਟੀ।
ਪਰਾਂ ਹੋ ਜਾਣਾ ਪਾਪਾ, ਛੱਡ ਕੇ ਇਹਨੂੰ।
ਇਹਨੂੰ ਛੱਡ ਦੇ ਚਾਚਾ।
ਮੈਂ ਪਰਾਂ ਹੋ ਜੂ ਜੇ ਮੇਰੇ ਵਿੱਜਣ ਲੱਗਿਆ, ਮੈਂ ਇੱਧਰ
ਭਾਈ ਮਾੜਾ ਡਾਊਨ ਕਰ, ਹੁਣ ਚੱਲ। ਬਸ ਜਾਣ ਦੇ।
ਖੜ ਜਾ ਇੱਕ ਮਿੰਟ, ਹੁਣ ਤਾਂ।